ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਠਾਕੁਰ ਦਿਨੇਸ਼ ਸਿੰਘ ਬੱਬੂ ਦੇ ਹੱਕ ਵਿੱਚ ਪਿੰਡ ਕੁਠੇੜ ਵਿਖੇ ਸਰਪੰਚ ਸੁਮਨ ਠਾਕੁਰ ਦੀ ਅਗਵਾਈ ਹੇਠ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ। ਪਿੰਡ ਵਾਸੀਆਂ ਵੱਲੋਂ ਠਾਕੁਰ ਦਿਨੇਸ਼ ਸਿੰਘ ਬੱਬੂ ਦੇ ਪਿੰਡ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਰੈਲੀ ਨੂੰ ਸੰਬੋਧਨ ਕਰਦਿਆਂ ਠਾਕੁਰ ਦਿਨੇਸ਼ ਸਿੰਘ ਬੱਬੂ ਨੇ ਅਪੀਲ ਕੀਤੀ ਕਿ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿਕਾਸ ਅਤੇ ਖੁਸ਼ਹਾਲੀ ਲਈ ਇੱਕ ਜੂਨ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਭਾਜਪਾ ਦੇ ਚੋਣ ਨਿਸ਼ਾਨ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਬਣਾਓ। ਸਰਪੰਚ ਸੁਮਨ ਠਾਕੁਰ ਨੇ ਕਿਹਾ ਕਿ ਦੇਸ਼ ਦੇ ਸਰਬਪੱਖੀ ਵਿਕਾਸ ਲਈ ਨਰਿੰਦਰ ਮੋਦੀ ਦਾ ਪ੍ਰਧਾਨ ਮੰਤਰੀ ਬਣਨਾ ਜ਼ਰੂਰੀ ਹੈ। ਉਹਨਾਂ ਪਿੰਡ ਵਾਸੀਆਂ ਵੱਲੋਂ ਠਾਕੁਰ ਦਿਨੇਸ਼ ਸਿੰਘ ਬੱਬੂ ਨੂੰ ਪੂਰਨ ਭਰੋਸਾ ਦਿਵਾਇਆ ਕਿ ਪਿੰਡ ਕੁਠੇੜ ਤੋਂ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਇਆ ਜਾਵੇਗਾ।
ਅੱਜ ਤੱਕ ਸਾਨੂੰ ਮਿਲੇ ਹੈ, ਉਹ ਪੈਰਾਸ਼ੂਟ ਰਾਹੀਂ ਆਏ ਹੈ, ਪਰ ਇਹ ਮੁੱਦਾ ਬੜੀ ਗਰਮਜੋਸ਼ੀ ਨਾਲ ਸਾਰਿਆਂ ਨੇ ਉਠਾਇਆ ਕਿ ਇੱਕ ਲੋਕਲ ਉਮੀਦਵਾਰ
ਔਰ ਉਹਨਾਂ ਨੂੰ ਜਿਤਾਈਏ ਤਾਂ ਕਿ ਅਸੀਂ ਹਰ ਪਿੰਡ ਦੇ, ਹਰ ਸਾਡੇ ਇਲਾਕੇ ਦਾ ਸੁਧਾਰ ਹੋ ਸਕੇ। ਔਰ ਇਹ ਚ- ਤੁਸੀਂ ਤਾਂ ਹੀ ਕਰ ਸਕਦੇ ਹੋ ਕਿ ਇੱਕ ਹੋ ਕੇ ਨਾਰਾ ਲਗਾਉਣਾ ਹੈ, ਤਾਂ ਕਿ ਮਹਿਸੂਸ ਹੋਏ ਉਹਨਾਂ ਨੂੰ ਵੀ ਕਿ ਅਸੀਂ ਪਿੰਡ ਕੁਠੇੜ ਚ ਗਏ ਸੀ ਔਰ ਸਾਡਾ ਜ਼ੋਰ ਸ਼ੋਰ ਨਾਲ ਸਵਾਗਤ ਹੋਇਆ। ਔਰ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਸਗੇ ਸੰਬੰਧੀਆਂ ਨੂੰ, ਸਾਰਿਆਂ ਨੂੰ ਕਹਿਣਾ ਕਿ ਬੀਜੇਪੀ ਨੂੰ ਜਿਤਾਉਣਾ ਹੈ ਔਰ ਇੱਕ ਵਧੀਆ ਨੇਤਾ ਲੈ ਕੇ ਆਣਾ। ਔਰ ਦਿਨੇਸ਼ ਸਿੰਘ ਬੱਬੂ ਜੀ ਵਰਗੇ ਕੋਈ ਨੇਤਾ ਨਹੀਂ ਹੈ ਔਰ ਇੱਕ ਸੂਝਵਾਨ ਨੇਤਾ ਨੇ। ਬੰਦੇ ਬੰਦੇ ਭਾਰਤ ਮਾਤਾ ਕੀ, ਭਾਰਤ ਮਾਤਾ ਕੀ ਜੈ! ਸ਼੍ਰੀ ਰਾਮ ਜੈ, ਸ਼੍ਰੀ ਰਾਮ। ਦੇਖੋ, ਮੈਂ ਇੰਨੀ ਬੋਲ ਬੁਲਾਰਾ ਤੇ ਹੈ ਨਹੀਂ ਹੈ, ਪਰ ਇੱਕ ਸਿੰਪਲ ਜਿਹੀਆਂ ਗੱਲਾਂ ਜਾਣਦੀ ਹਾਂ ਮੈਂ। ਦੇਖੋ, ਜਦੋਂ ਅਸੀਂ ਦੋ ਹਜ਼ਾਰ ਅਠਾਰਾਂ ਚ ਸਾਡੇ ਇਲੈਕਸ਼ਨ ਹੋਇਆ, ਉੱਨੀ ਚ ਬੱਬੂ ਜੀ ਸਾਡੇ ਐਮਐਲਏ ਸੀ ਔਰ ਉਹਨਾਂ ਨੇ ਸਾਡੇ ਪਿੰਡ ਦੇ ਕਦੀ ਕੰਮ ਨਹੀਂ ਰੋਕੇ। ਤਿੰਨ ਸਾਲ ਤੁਸੀਂ ਸਾਰੇ ਜਾਣਦੇ ਹੋ, ਮੈਂ ਵਧੀਆ ਕੰਮ ਕਰਾਏ ਹੈ, ਇਹ ਤੁਸੀਂ ਸਾਰੇ ਕਹਿ ਸਕਦੇ ਹੋ। ਮੈਂ ਖੁਦ ਥੋੜੀ ਆਪਣੀ ਤਾਰੀਫ ਕਰਨੀ ਹੈ, ਪਰ ਬੱਬੂ ਜੀ ਦਾ ਵੀ ਬੜਾ ਸਹਿਯੋਗ ਰਿਹਾ। ਉਹਨਾਂ ਨੇ ਸਾਡੇ ਇੱਕ ਮਹੱਲੇ 'ਚ ਅ, ਬੋਰ ਵੀ ਦਿੱਤਾ ਹੈ ਔਰ ਕਦੀ ਵੀ ਰੋਕਿਆ ਨਹੀਂ ਹੈ। ਜਦੋਂ ਅਸੀਂ ਇਹ ਵਾਲਾ ਕੰਮ ਕਰਵਾਇਆ ਸੀ, ਆਫਿਸ ਬਣਾਇਆ ਪੰਚਾਇਤ ਦਾ, ਉਹਨਾਂ ਨੇ ਪੂਰਾ ਸਾਥ ਦਿੱਤਾ ਔਰ ਕਈ ਕਈ ਕੰਮਾਂ 'ਚ ਉਹਨਾਂ ਨੇ ਪਿੰਡ 'ਚ ਸਾਡਾ ਸਹਿ- ਸਹਿਯੋਗ ਦਿੱਤਾ। ਇਸੇ ਕਰਕੇ ਅਸੀਂ ਇਹਨਾਂ ਦੇ ਨਾਲ ਚੱਲਦੇ ਪਏ ਹਾਂ। ਔਰ ਵਧੀਆ ਲੀਡਰ ਦੀ ਇਹੀ ਪਹਿਚਾਣ ਹੁੰਦੀ ਹੈ, ਉਹ ਕਦੀ ਨਹੀਂ ਦੇਖਦਾ ਕਿ ਵਿਪਕਸ਼ ਹੈ। ਉਹਨਾਂ ਨੇ ਸਾਡਾ ਭਰਵਾਂ ਹੁੰਗਾਰਾ ਦਿੱਤਾ ਤੇ ਜਿੰਨੇ ਵੀ ਕੰਮ ਹੋਏ, ਚੌਦਵਾਂ ਵਿੱਤ ਔਰ ਪੰਦਰਵਾਂ ਵਿੱਤ ਸਭ ਸੈਂਟਰ ਦੇ ਕੰਮ ਹੈ, ਸਾਨੂੰ ਪੰਜਾਬ ਵੱਲੋਂ ਇੱਕ ਕੰਮ ਨਹੀਂ ਮਿਲਿਆ। ਤੇ ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਿੰਡ ਦੇ ਸਾਰੇ ਇੱਕ ਹੋ ਜਾਓ, ਕਿਉਂਕਿ ਅਸੀਂ ਇਹਨਾਂ ਨੂੰ ਜਿਤਾ ਕੇ ਲਿਆਣਾ ਹੈ। ਜੈ ਸ਼੍ਰੀ ਰਾਮ।
ਜਿਸ ਤਰ੍ਹਾਂ ਭੈਣ ਜੀ ਨੇ ਦੱਸਿਆ ਕਿ ਮੈਂ ਵੀ ਇੱਕ ਸਰਪੰਚ ਹਾਂ ਔਰ ਭੈਣ ਜੀ ਵੀ ਸਰਪੰਚ ਹੈ, ਚੌਦ੍ਹਵੇਂ ਵਿੱਤ, ਪੰਦਰ੍ਹਵੇਂ ਵਿੱਤ ਔਰ ਨਰੇਗਾ ਤੋਂ ਇਲਾਵਾ ਪੰਚਾਇਤਾਂ ਦੇ ਵਿੱਚ ਇੱਕ ਚੁਆਨੀ ਦਾ ਵੀ ਸਟੇਟ ਦਾ ਫੰਡ ਨਹੀਂ ਆਇਆ, ਇੱਕ ਪੈਸੇ ਦਾ ਵੀ। ਜਿੰਨੇ ਵੀ ਤੁਹਾਡੀਆਂ ਗਲੀਆਂ, ਨਾਲੀਆਂ, ਬੋਰ ਜੋ ਵੀ ਬਣਿਆ ਨਾ, ਡੰਗੇ ਲੱਗੇ ਹੈ, ਇਹ ਸਭ ਨਰੇਗਾ, ਚੌਦ੍ਹਵਾਂ ਵਿੱਤ, ਪੰਦਰ੍ਹਵਾਂ ਵਿੱਤ ਜਿਹੜਾ ਕਿ ਸੈਂਟਰ ਦਾ ਹੈ। ਹੁਣ ਮੈਂ ਬੇਨਤੀ ਕਰਾਂਗਾ ਦਿਨੇਸ਼ ਬੱਬੂ ਜੀ, ਸੁਮਨ ਠਾਕੁਰ।